ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ shiromani_akali_dal ਦਾ ਵਿਵਾਦ ਦਿਨ ਬਰ ਦਿਨ ਵਧਦਾ ਜਾ ਰਿਹਾ ਹੈ। ਵਿਧਾਨ ਸਭਾ ਦੀਆਂ ਚੋਣਾਂ ਤੋਂ ਲੈ ਕੇ ਲੋਕ ਸਭਾ ਦੀਆਂ ਚੋਣਾਂ ਤੱਕ ਬੜੀ ਮਾੜੀ ਹਾਰ ਜਾਂ ਮਾੜੀ ਕਾਰਗੁਜ਼ਾਰੀ ਰਹੀ ਹੈ shiromani_akali_dal ਅਤੇ shiromani_akali_dal ਦੇ ਪ੍ਰਧਾਨ sukhbir Badal ਦੀ। ਸਾਰੇ ਜਿਹੜੇ ਟਕਸਾਲੀ ਆਗੂ ਨੇ shiromani_akali_dal ਦੇ ਵਿੱਚ, ਉਹ ਜ਼ਿੰਮੇਵਾਰ ਠਹਿਰਾ ਰਹੇ ਨੇ sukhbir Badal ਨੂੰ। ਉਹ ਕਹਿ ਰਹੇ ਨੇ ਜਦੋਂ ਦੀ ਜਿਹੜੀ ਕਮਾਂਡ ਹੈ, ਜਦੋਂ ਦੀ ਪਾਰਟੀ ਦੀ ਪ੍ਰਧਾਨਗੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥਾਂ ਦੇ ਵਿੱਚ ਗਈ ਹੈ, ਉਹਨਾਂ ਦਿਨਾਂ ਤੋਂ ਲਗਾਤਾਰ ਘਾਣ ਹੋ ਰਿਹਾ ਹੈ shiromani_akali_dal ਦਾ। ਹੁਣ ਪਾਰਟੀ ਦੋ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ। ਇੱਕ ਧੜਾ ਹੈ ਮਨਪ੍ਰੀਤ ਇਯਾਲੀ, ਬੀਬੀ ਜਗੀਰ ਕੌਰ, ਸੁਖਦੇਵ ਢੀਂਡਸਾ, ਪ੍ਰਵਿੰਦਰ ਢੀਂਡਸਾ, ਡਾਕਟਰ ਹਰਪਾਲ ਚੀਮਾ, ਚਰਨਜੀਤ ਬਰਾੜ ਅਤੇ ਹੋਰ ਜਿਹੜੇ ਸਿੱਘੀ ਸਿਆਸੀ ਆਗੂ ਨੇ, ਲਗਭਗ 60 ਤੋਂ ਵੀ ਜ਼ਿਆਦਾ shiromani_akali_dal ਦੇ ਟਕਸਾਲੀ ਆਗੂਆਂ ਦਾ ਇੱਕ ਵੱਖਰਾ ਧੜਾ ਬਣ ਗਿਆ ਹੈ, ਜਿਹੜੇ 1 ਜੁਲਾਈ ਨੂੰ ਜਾ ਕੇ ਅਕਾਲ ਤਖਤ ਤੇ ਤਲਬ ਹੋਣਗੇ ਅਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਬੜੀਆਂ ਹੀ ਵੱਡੀਆਂ ਗਲਤੀਆਂ ਕੀਤੀਆਂ ਨੇ, ਜਿਨ੍ਹਾਂ ਦੀ ਮਾਫੀ ਅਸੀਂ ਸਾਰੇ ਪੰਜਾਬ ਦੇ ਲੋਕਾਂ ਕੋਲੋਂ ਅਤੇ ਸਿੱਖ ਪੰਥ ਕੋਲੋਂ ਮੰਗਾਂਗੇ। ਇਹ ਉਹਨਾਂ ਕਿਹੜੀਆਂ ਗਲਤੀਆਂ ਕੀਤੀਆਂ ਨੇ, ਇਹ ਜਾਂ ਤਾਂ shiromani_akali_dal ਦੇ ਟਕਸਾਲੀ ਆਗੂ ਜਾਣਦੇ ਨੇ ਜਾਂ ਜਾਣਦਾ ਹੈ sukhbir Badal। ਮੁੱਦਾ ਹੈ ਕਿਸਾਨੀ ਨੂੰ ਲੈ ਕੇ, ਮੁੱਦਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ, ਮੁੱਦਾ ਹੈ ਬਹਿਬਲ ਗੋਲੀਕਾਂਡ ਦਾ, ਮੁੱਦਾ ਹੈ ਡੇਰਾ ਬਾਬਾ ਰਾਮ ਰਹੀਮ ਦਾ। ਜਿਹੜੀ ਪੋਸ਼ਾਕ ਪਾਈ ਗਈ ਸੀ, ਉਹ ਕਹਿੰਦੇ ਨੇ sukhbir Badal ਵੱਲੋਂ ਗਿਫਟ ਕੀਤੀ ਗਈ ਸੀ। ਲੇਕਿਨ ਇਹ ਸਾਰੇ ਹੀ ਆਗੂ ਖਿਲਾਫ ਖੜੇ ਹੋ ਗਏ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ। ਲੇਕਿਨ ਦੋ ਆਗੂ ਜਿਹੜੇ ਜਾਣ ਅਤੇ ਪਹਿਚਾਣ ਦੇ ਮੁਹਤਾਜ ਨਹੀਂ, ਮੈਂ ਗੱਲ ਕਰਦਾ ਹਾਂ Bikramjit Singh Majithia, ਦੂਸਰੇ ਆਗੂ ਮਨਪ੍ਰੀਤ ਇਯਾਲੀ। ਦੋਨੋਂ ਆਗੂ ਜਿਹੜੇ ਨੇ shiromani_akali_dal ਦੇ ਵਿੱਚ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ ਅਤੇ ਵਿਧਾਇਕ ਵੀ ਰਹੇ ਨੇ, ਮੰਤਰੀ ਵੀ ਰਹੇ ਨੇ, ਲੇਕਿਨ ਦੋਨੋਂ ਹੀ ਸਾਇਲੈਂਟ ਨੇ। ਦੋਨਾਂ ਨੇ ਚੁੱਪੀ ਸਾਧੀ ਹੋਈ ਨੇ, ਜਾਂ ਕਹਿ ਦਈਏ ਮਨਪ੍ਰੀਤ ਇਯਾਲੀ ਤੇ Bikramjit Majithia ਬਿਲਕੁਲ ਖਾਮੋਸ਼ ਨੇ। ਨਾ ਤੇ ਉਹਨਾਂ ਪਲਟਵਾਰ ਕੀਤਾ ਹੈ ਜਿਹੜੇ ਬਾਗੀ ਧੜੇ ਤੇ, ਅਤੇ ਨਾ ਹੀ ਉਹਨਾਂ ਦੀ ਕੋਈ ਪ੍ਰਤੀਕਿਰਿਆ ਪ੍ਰਗਟ ਹੋਈ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ। ਅਤੇ ਕਈ ਕਹਿੰਦੇ ਨੇ ਕਿ ਇਸ ਬਗਾਵਤ ਦੇ ਪਿੱਛੇ Bikramjit Singh Majithia ਅਤੇ ਮਨਪ੍ਰੀਤ ਇਯਾਲੀ ਦਾ ਹੱਥ ਹੈ। ਇਹ ਦੋਵਾਂ ਦੇ ਵਿੱਚ ਚਾਹੁੰਦੇ ਨੇ ਕਿ ਸਾਈ ਪ੍ਰਧਾਨ ਬਣੀਏ shiromani_akali_dal ਦਾ, ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਹੋਈਏ।
ਇਹ ਗੱਲਾਂ ਜਿਹੜੀਆਂ ਨੇ ਕਹੀਆਂ ਜਾ ਰਹੀਆਂ ਨੇ shiromani_akali_dal ਦੇ ਜਿਹੜੇ ਬੁੱਧੀਜੀਵੀ ਨੇ ਜਾਂ ਜਿਹੜੇ ਰਾਜਨੀਤਿਕ ਦਲਾਂ ਦੇ ਵਿੱਚ ਜਿਹੜੇ ਮਾਹਿਰ ਹੁੰਦੇ ਨੇ, ਸਿਆਸਤਦਾਨ ਹੁੰਦੇ ਨੇ, ਉਹ ਗੱਲ ਕਹਿ ਰਹੇ ਨੇ ਕਿ ਮਨਪ੍ਰੀਤ ਇਆਲੀ ਤੇ ਬਿਕਰਮਜੀਤ ਸਿੰਘ ਮਜੀਠੀਆ ਕਿਉਂ ਸਾਇਲੈਂਟ ਨੇ? ਨਾ ਤੇ ਉਹ ਬਾਗੀ ਧੜੇ ਦੇ ਨਾਲ ਨੇ, ਨਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਨੇ, ਨਾ ਹੀ ਉਹਨਾਂ ਨੇ ਕੋਈ ਪ੍ਰਤੀਕਿਰਿਆ ਪ੍ਰਗਟ ਕੀਤੀ ਹੈ ਕਿ shiromani_akali_dal ਲਈ ਬੈਟਰ ਆਪਸ਼ਨ ਕਿਹੜੀ ਹੈ, ਕਿਉਂਕਿ sukhbir Badal ਵਾਸਤੇ ਡੂ ਔਰ ਡਾਈ ਵਾਲੀ ਗੱਲ ਬਣੀ ਹੋਈ ਹੈ। ਉਧਰ ਬਾਗੀ ਧੜਾ ਵੀ ਡੂ ਔਰ ਡਾਈ ਕਹਿ ਰਿਹਾ ਹੈ, ਕਰਾਂਗੇ ਜਾਂ ਮਰਾਂਗੇ। ਉਧਰ ਇਹ ਵੀ ਅਫਵਾਹਾਂ ਆ ਰਹੀਆਂ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹ ਨਵੀਂ shiromani_akali_dal ਹੈ ਜਿਹੜੀ, ਉਸ ਦੇ ਉਹ ਪ੍ਰਧਾਨ ਹੋਣਗੇ। ਉਧਰ ਇਹ ਵੀ ਕਹਿ ਦਿੱਤਾ ਗਿਆ ਹੈ ਕਿ ਜਿਹੜੇ ਭਾਈ ਅੰਮ੍ਰਿਤਪਾਲ ਖਾਲਸਾ ਤੇ ਸਰਬਜੀਤ ਖਾਲਸਾ ਨੇ, ਉਹ ਵੀ ਇੱਕ ਪਾਰਟੀ ਨਵੀਂ ਬਣਾਉਣ ਜਾ ਰਹੇ ਨੇ 2027 ਦੇ ਆਉਣ ਤੱਕ। ਕਿਸ ਤਰ੍ਹਾਂ ਦਾ ਘਸਮਾਨ ਦਾ ਯੁੱਧ ਚੱਲ ਰਿਹਾ ਹੈ ਪੰਜਾਬ ਦੇ ਵਿੱਚ shiromani_akali_dal ਨੂੰ ਲੈ ਕੇ। ਹਰ ਰੋਜ਼ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ, ਪਲਟਵਾਰ ਕੀਤੇ ਜਾਂਦੇ ਨੇ shiromani_akali_dal ਵੱਲੋਂ, ਯਾਨੀ ਕਿ ਬਾਗੀ ਧੜੇ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਬਾਗੀ ਹੋਏ ਤੇ। ਲੇਕਿਨ ਇਹਨਾਂ ਦੇ ਵਿਚਾਲੇ ਮਨਪ੍ਰੀਤ ਇਆਲੀ ਤੇ ਬਿਕਰਮਜੀਤ ਸਿੰਘ ਮਜੀਠੀਆ ਬਿਲਕੁਲ ਸਾਈਨ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਇਹਨਾਂ ਵੱਲੋਂ ਕੋਈ ਪ੍ਰਤੀਕਿਰਿਆ ਆਉਂਦੀ ਹੈ ਜਾਂ ਨਹੀਂ, ਜਾਂ ਕੋਈ ਸਪਸ਼ਟੀਕਰਨ ਦਿੰਦੇ ਨੇ ਪਾਰਟੀ ਨੂੰ ਲੈ ਕੇ ਜਾਂ ਨਹੀਂ, ਇਹ ਤਾਂ ਆਉਣ ਵਾਲਾ।